ਸਤਿ ਸ਼੍ਰੀ ਅਕਾਲ The unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਅੱਜ ਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਔਰ ਸਰਸਾ ਨਦੀ ਦੇ ਵਿੱਚ ਜੋ ਕੁਝ ਕਹਿਰ ਵਾਪਰਿਆ, ਉਹ ਸਾਨੂੰ ਇਤਿਹਾਸ ਦੇ ਵਿੱਚ ਸਭ ਮਿਲਦਾ ਹੈ। ਔਰ Gurudwara Parivar Vichora ਸਾਹਿਬ ਤੋਂ ਨਗਰ ਕੀਰਤਨ ਹਰ ਸਾਲ ਨਿਕਲਦਾ ਹੈ ਔਰ ਉਹ ਨਗਰ ਕੀਰਤਨ ਸ਼ੁਰੂ ਹੋ ਚੁੱਕਿਆ ਹੈ। ਇੱਥੋਂ ਨਗਰ ਕੀਰਤਨ ਸ਼ੁਰੂ ਹੁੰਦਾ ਹੈ ਔਰ ਤਿੰਨ ਪੜਾਵਾਂ ਦੇ ਵਿੱਚ ਜਾ ਕੇ ਵੰਡਿਆ ਜਾਂਦਾ ਹੈ। ਤਿੰਨਾਂ ਪੜਾਵਾਂ ਦਾ ਨਗਰ ਕੀਰਤਨ ਇੱਕੋ ਵੇਲੇ ਸ਼ੁਰੂ ਹੁੰਦਾ ਹੈ ਔਰ ਤਿੰਨ ਪੜਾਵਾਂ ਦੇ ਵਿੱਚ ਵੰਡਿਆ ਜਾਂਦਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣੇ ਆ, ਇਹ ਅਲੌਕਿਕ ਤਸਵੀਰਾਂ, ਇਹ Gurudwara Parivar Vichora ਸਾਹਿਬ ਦੀਆਂ ਤਸਵੀਰਾਂ ਨੇ। ਨਿਸ਼ਾਨਚੀ ਸਿੰਘ, ਪੰਜ ਪਿਆਰੇ ਸਿੰਘ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਔਰ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਘੋੜਿਆਂ ਤੇ ਸਵਾਰ ਹੋਣਗੀਆਂ। ਔਰ ਤਿੰਨ ਪੜਾਵਾਂ ਦਾ ਮੈਂ ਜ਼ਿਕਰ ਕਰ ਰਿਹਾ ਸੀ। ਇੱਕ ਪੜਾਅ ਚਮਕੌਰ ਸਾਹਿਬ ਨੂੰ ਜਾਏਗਾ, ਇੱਕ ਪੜਾਅ ਮੋਰਿੰਡੇ ਨੂੰ ਜਾਏਗਾ ਤੇ ਦੂਜਾ ਅਗਲਾ ਪੜਾਅ ਜਿਹੜਾ ਕੁਮਾ ਮਾਸ਼ਕੀ ਵਾਲੇ ਪਾਸੇ ਨੂੰ। ਤਿੰਨ ਪੜਾਵਾਂ ਦੇ ਵਿੱਚ ਸਰਸਾ ਪਾਰ ਕੀਤੀ ਜਾਣੀ ਹੈ ਔਰ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਹੈ। ਤਸਵੀਰ ਦਿਖਾਈ ਚੱਲੋ ਨਾਲ ਨਾਲ। ਤਾਂ ਨਗਰ ਕੀਰਤਨ ਦੀ ਸ਼ੁਰੂਆਤ ਹੋ ਚੁੱਕੀ ਹੈ Gurudwara Parivar Vichora ਸਾਹਿਬ ਤੋਂ ਔਰ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਨੇ। ਔਰ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਅਲੌਕਿਕ ਨਜ਼ਾਰਾ, ਇਹ ਵੱਡੇ ਤੜਕੇ ਜੋ ਸੱਤ ਪੋਹ ਦੇ ਦਿਨ ਜੋ ਕੁਛ ਵਾਪਰਦਾ ਹੈ, ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਉਸ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ ਚਲੇ ਜਾਂਦੇ ਆ। ਉੱਥੇ ਜਾ ਕੇ ਉੱਥੇ ਜਾ ਕੇ ਇੱਕ ਪੜਾਅ ਹੁੰਦਾ ਔਰ ਅਗਲੀ ਸਵੇਰ ਬਹੁਤ ਵੱਡੀ ਇੱਕ ਜੰਗ ਛਿੜਦੀ ਹੈ, ਜਿਸ ਦੇ ਵਿੱਚ ਦੋਵੇਂ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਜਾਂਦੇ ਆ। ਤਾਂ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੀ ਸਿੱਖ ਪੰਥ ਇਹਨਾਂ ਦਿਨਾਂ ਨੂੰ ਉਹਨਾਂ ਉਸੇ ਤਰੀਕੇ ਯਾਦ ਕਰਦਿਆਂ ਵੱਖ-ਵੱਖ ਥਾਵਾਂ ਤੋਂ ਗੁਜ਼ਰਦਾ ਹੋਇਆ ਨਗਰ ਕੀਰਤਨ ਨਿਕਲਦਾ ਹੈ। ਉਹਨਾਂ ਦਿਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸਰਸਾ ਨੂੰ ਪਾਰ ਕਰਦਿਆਂ ਉਹੀ ਮਹਿਸੂਸ ਕੀਤਾ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ, ਉਹਨਾਂ ਦਾ ਪਰਿਵਾਰ ਔਰ ਨਾਲ ਸਿੰਘ ਜਦੋਂ ਸਰਸਾ ਨੂੰ ਪਾਰ ਕਰ ਰਹੇ ਸੀ ਤਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਉਸ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਨਿਸ਼ਾਨਚੀ ਸਿੰਘ ਨੇ ਜਿਹੜੇ ਗੱਡੀ ਦੇ ਵਿੱਚ ਨੇ ਔਰ ਇਸ ਤੋਂ ਪਿੱਛੇ ਪੰਜ ਪਿਆਰੇ ਔਰ ਉਸ ਤੋਂ ਪਿੱਛੇ ਪਾਲਕੀ ਸਾਹਿਬ ਸੁਸ਼ੋਭਿਤ ਹੈ। ਤਾਂ ਇਹ ਦੇਖੋ, ਦਰਸ਼ਨ ਕਰੋ।
ਇਸ ਅਲੌਕਿਕ ਨਗਰ ਕੀਰਤਨ ਦੇ ਔਰ ਮਹਿਸੂਸ ਕਰੋ ਕਿ ਉਸ ਵੇਲੇ ਦੀਆਂ ਪੋਹ ਦੀਆਂ ਰਾਤਾਂ ਜਿਹੜੀਆਂ ਹੁਣ ਤੋਂ ਅੰਤਾਂ ਦੀਆਂ ਠੰਡੀਆਂ ਹੁੰਦੀਆਂ ਸੀ, ਇਹ ਪਹਾੜੀ ਇਲਾਕਾ ਸੀ। ਇਸ ਪਹਾੜੀ ਇਲਾਕੇ ਤੇ ਗੁਰੂ ਸਾਹਿਬ ਨੇ ਪਹੁੰਚ ਕੇ ਆਪਣੇ ਸਿੰਘਾਂ ਨੂੰ ਇਹ ਕਿਹਾ ਕਿ ਆਸਾ ਦੀ ਵਾਰ ਪੜ੍ਹੋ। ਸਿੰਘ ਕਹਿੰਦੇ ਕਿ ਗੁਰੂ ਸਾਹਿਬ, ਉਹ ਤਾਂ ਬਾਅਦ ਚ ਵੀ ਪੜ੍ਹੀ ਜਾ ਸਕਦੀ। ਉਹ ਕਹਿੰਦੇ ਨਹੀਂ, ਆਸਾ ਦੀ ਵਾਰ ਇੱਥੋਂ ਹੀ ਪੜ੍ਹੀ ਜਾਏਗੀ। ਔਰ ਇੱਕ ਬਹੁਤ ਖੂਬਸੂਰਤ ਸੁਨੇਹਾ ਜਾਣਾ ਹੈ ਸਾਡੇ ਸਿੱਖ ਪੰਥ ਨੂੰ ਕਿ ਖਾਲਸੇ ਤੇ ਜਿੰਨੀ ਵੀ ਭੀੜ ਪਈ ਹੋਵੇ, ਪਰ ਖਾਲਸਾ ਕਦੇ ਆਪਣਾ ਨਿਤਨੇਮ ਨਹੀਂ ਭੁੱਲਦਾ। ਤਾਂ ਦਰਸ਼ਨ ਕਰੋ ਪਾਲਕੀ ਸਾਹਿਬ ਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਪਾਲਕੀ ਸਾਹਿਬ ਦੇ ਵਿੱਚ ਔਰ ਨਿਸ਼ਾਨਚੀ ਸਿੰਘ ਇਸ ਤੋਂ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਤੁਹਾਨੂੰ ਇਸ ਵੇਲੇ ਨਜ਼ਰ ਆ ਰਹੀ ਹੋਏਗੀ। ਔਰ ਤਿੰਨ ਪੜਾਵਾਂ ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਹੈ ਉਹ ਅੱਗੇ ਜਾ ਕੇ ਵੰਡਿਆ ਜਾਣਾ ਹੈ। ਘੋੜਸਵਾਰ ਫੌਜਾਂ ਜਿਹੜੀਆਂ ਨੇ ਉਹ ਚਮਕੌਰ ਸਾਹਿਬ ਨੂੰ ਜਾਣਗੀਆਂ। ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੀ ਦਿਖਾਇਆ ਜਾਣਾ ਹੈ ਕਿ ਜਦੋਂ ਜੰਗ ਹੋਈ ਤਾਂ ਉਦੋਂ ਫੌਜਾਂ ਜਿਹੜੀਆਂ ਸੀ ਉਹ ਗੁਰੂ ਸਾਹਿਬ ਦੇ ਨਾਲ ਚਾਲੀ ਸਿੰਘ ਜਿਹੜੇ ਨੇ ਉਹ ਗਏ, ਪੰਜ ਪਿਆਰੇ ਗੁਰੂ ਸਾਹਿਬ ਦੇ ਨਾਲ ਸੀ, ਦੋ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਸੀ। ਤਾਂ ਰਸ ਭਿੰਨਾ ਕੀਰਤਨ ਜਿਹੜਾ ਹੈ ਉਹ ਨਾਲ ਨਾਲ ਚੱਲ ਰਿਹਾ ਹੈ ਔਰ ਉਸੇ ਤਰ੍ਹਾਂ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਪੁਰਾਤਨ ਵੇਲੇ ਦੇ ਨਾਲ ਦੀਆਂ ਕਿ ਇੱਕ ਗੱਡਾ ਹੈ ਦੋ ਬਲਦਾਂ ਦੇ ਨਾਲ, ਕਿਉਂਕਿ ਉਸ ਗੱਡੇ ਤੇ ਮਾਤਾ ਜੀ ਸਵਾਰ ਸੀ ਔਰ ਮਾਤਾ ਸਾਹਿਬ ਕੌਰ, ਮਾਤਾ ਸੁੰਦਰਾ ਜੀ ਉਸ ਗੱਡੇ ਤੇ ਸਵਾਰ ਹੋ ਕੇ ਉਸ ਵੇਲੇ ਗਏ। ਤਾਂ ਉਸੇ ਤਰੀਕੇ ਦੇ ਨਾਲ ਹੀ ਇਹ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਗਿਆ ਹੈ ਤਾਂ ਕਿ ਅਸੀਂ ਉਸੇ ਵੇਲੇ ਨੂੰ ਯਾਦ ਕਰ ਸਕੀਏ ਜੋ ਵੇਲਾ ਉਸ ਵੇਲੇ ਸੀ। ਜਿਵੇਂ ਗੁਰੂ ਦੇ ਸਿੰਘ, ਗੁਰੂ ਸਾਹਿਬ ਦਾ ਪਰਿਵਾਰ ਜਾਂਦਾ ਹੈ ਔਰ ਉਸ ਟਾਈਮ ਨੂੰ ਹੰਢਾਉਂਦਾ ਹੈ ਤਾਂ ਉਸ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਹੈ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਔਰ ਇਸ ਨਗਰ ਕੀਰਤਨ ਦੇ ਦਾ ਹਿੱਸਾ ਸੰਗਤ ਬਣਦੀ ਹੈ, ਕਿਉਂਕਿ ਇਸ ਵੇਲੇ ਵੀ ਸਰਸਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਪਾਣੀ ਹੈ, ਉਸ ਨੂੰ ਪਾਰ ਕਰਨਾ ਇੰਨਾ ਸੁਖਾਲਾ ਨਹੀਂ, ਛੋਟੀਆਂ ਗੱਡੀਆਂ ਪਾਰ ਨਹੀਂ ਕਰ ਸਕਣਗੀਆਂ, ਬਕਾਇਦਾ ਤੌਰ ਤੇ ਹਦਾਇਤ ਕੀਤੀ ਗਈ ਹੈ। ਤਾਂ ਦੇਖੋ ਕਿ ਇਹ ਇਹ ਗੱਡਾ, ਇਹ ਉਹ ਗੱਡਾ ਹੈ ਜਿਸ ਤੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰਾ ਜੀ ਜਿਹੜੇ ਹੈ ਉਸ ਵੇਲੇ ਗੱਡੇ ਤੇ ਸਵਾਰ ਹੋ ਕੇ ਗਏ ਆ। ਤਾਂ ਇਹ ਤਸਵੀਰ ਵੀ ਜਿਹੜੀ ਹੈ ਉਹ ਇਹ ਸੰਕੇਤ ਦਿੰਦੀ ਹੈ। ਤਾਂ ਮਾਤਾਵਾਂ ਇਸ ਗੱਡੇ ਦੇ ਪਿੱਛੇ ਪਿੱਛੇ ਜਾਣਗੀਆਂ।
ਮਾਤਾਵਾਂ ਇਸ ਗੱਡੇ ਦੇ ਪਿੱਛੇ ਪਿੱਛੇ ਜਾਣਗੀਆਂ। ਤਾਂ ਇਹ ਤਸਵੀਰ ਦੇਖੋ, ਉਸ ਵੇਲੇ ਦੀ ਪੁਰਾਤਨ ਤਸਵੀਰ ਜਿਹੜੀ ਹੈ ਉਹ ਸੰਕੇਤਕ ਤੌਰ ਤੇ ਲਾਈ ਗਈ ਹੈ ਕਿ ਉਸ ਵੇਲੇ ਇੱਕ ਸਿੰਘ ਗੱਡੇ ਤੇ ਬਿਠਾ ਕੇ ਮਾਤਾ ਸਾਹਿਬ ਕੌਰ ਔਰ ਮਾਤਾ ਸੁੰਦਰਾਂ ਜੀ ਨੂੰ ਉਸ ਵੇਲੇ ਸਰਸਾ ਪਾਰ ਕਰਵਾਈ ਔਰ ਉਹ ਗੱਡੇ ਤੇ ਸਵਾਰ ਹੋ ਕੇ ਗਏ। ਤਾਂ ਤੁਸੀਂ ਇਹ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਦੇਖ ਰਹੇ ਹੋ। ਤਾਂ ਵੱਖ-ਵੱਖ ਪੜਾਅ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਜਿਹੜੇ ਪੜਾਅ ਗੁਜ਼ਰਨੇ ਆ। ਪਹਿਲਾ ਨਿਹੰਗ ਸਿੰਘ ਫੌਜਾਂ, ਘੋੜਸਵਾਰ ਫੌਜਾਂ ਜਿਹੜੀਆਂ ਨੇ ਉਹ ਸਭ ਤੋਂ ਪਹਿਲੇ ਪੜਾਅ ਦੇ ਵਿੱਚ ਗੁਜ਼ਰਦੀਆਂ ਨੇ ਔਰ ਉਸ ਤੋਂ ਬਾਅਦ ਅਗਲੇ ਪੜਾਅ ਜਿਹੜੇ ਨੇ, ਕਿਉਂਕਿ ਵੱਖ-ਵੱਖ ਪੜਾਅ ਜਿਹੜੇ ਨੇ ਉਹ ਗੁਜ਼ਰਨੇ ਆ। ਔਰ ਪਰਿਵਾਰ ਵਿਛੋੜਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਹੈ ਉਹ ਇਸ ਵੇਲੇ ਅਸੀਂ ਤੁਹਾਨੂੰ ਉਹਦੀ ਸ਼ੁਰੂਆਤ ਦਿਖਾ ਰਹੇ ਸੀ। ਇਸ ਤੋਂ ਅੱਗੇ ਸਰਸਾ ਨਦੀ ਵੀ ਪਾਰ ਕਰਨੀ ਹੈ।